ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਆ ਜੀ ਤਾਜ਼ਾ ਪਾਣੀ ਦੇ ਹਾਲਾਤ। ਕੱਲ੍ਹ ਕਹਿੰਦੇ ਬਿਲਕੁਲ ਪਾਣੀ ਜਿਹੜਾ ਸੀ ਨਾ, ਬਿਲਕੁਲ ਨਹੀਂ ਸੀਗਾ, ਤੇ ਅੱਜ ਦੇਖ ਲਓ ਪਾਣੀ ਰਾਤੋਂ ਰਾਤ ਦੇਖੋ ਪਾਣੀ ਕਿੰਨਾ ਹੋ ਗਿਆ ਜੀ। ਤੇ ਅੱਜ ਚੱਕੋਕੀ ਮੰਡ ਦੇ ਹਾਲਾਤ ਆ ਜੀ, ਸਾਰੇ ਪਾਸੇ ਪਾਣੀ ਪਾਣੀ ਦਿਖ ਰਿਹਾ ਜੀ। ਆਹ ਦੇਖੋ ਜੀ, ਆਹ ਪੈਲੀ ਆ ਉੱਚੀ ਆ ਜੀ, ਆਹ ਜਿਹੜੀ ਆਹ ਵਾਲਾ ਝੋਨਾ, ਤੇ ਪਾਣੀ ਫੁੱਟ ਦੋ ਫੁੱਟ ਦਾ ਪਾਣੀ ਦਾ ਫਾਸਲਾ ਵਾ। ਜੇਕਰ ਪਾਣੀ ਗੁਰੂ ਮਹਾਰਾਜ ਕਿਰਪਾ ਕਰਨ ਉਧਰ ਹਿਮਾਚਲ ਵੱਲ, ਜੰਮੂ ਵੱਲ ਨਾ ਹੀ ਕੋਈ ਬੱਦਲ ਫਟਣ, ਨਾ ਮੀਂਹ ਤੇਜ਼ ਉਧਰ ਆਵੇ, ਤੇ ਇੱਧਰ ਆਪਣਾ ਫਿਰ ਬਚਾਅ ਆ। ਗੁਰੂ ਰਾਮਦਾਸ ਦੇ ਚਰਨਾਂ ਵਿੱਚ ਇਹੀ ਅਰਦਾਸ ਜੋਦੜੀ ਬੇਨਤੀ ਹੈ ਕਿ ਉਧਰ ਪਹਾੜੀ ਇਲਾਕੇ ਦੇ ਵਿੱਚ ਮੀਂਹ ਨਾ ਆਉਣ, ਤਾਂ ਜੋ ਸਾਡੇ ਇੱਧਰ ਕਿਸਾਨਾਂ ਦੀਆਂ ਜੋ ਫਸਲਾਂ ਵਾ ਉਹਨਾਂ ਦਾ ਨੁਕਸਾਨ ਨਾ ਹੋਵੇ। ਲੱਖਾਂ ਰੁਪਈਆਂ ਦੀਆਂ ਦਵਾਈਆਂ, ਸਪਰੇਆਂ ਔਰ ਕਿਰਤੀਆਂ ਨੂੰ ਮਿਹਨਤ ਦੇ ਕੇ ਜ਼ਿਮੀਂਦਾਰ ਭਰਾਵਾਂ ਨੇ ਪੁੱਤਾਂ ਵਾਂਗੂ ਪਾਲੀਆਂ ਹੋਈਆਂ ਫਸਲਾਂ ਜਦੋਂ ਪਾਣੀ ਦੀ ਮਾਰ ਹੇਠ ਆ ਜਾਂਦੀਆਂ ਹਨ, ਤੇ ਉਹਨਾਂ ਨੂੰ ਪੁੱਛ ਕੇ ਦੇਖੋ ਕਿ ਫਸਲਾਂ ਦਾ ਕੀ ਦੁੱਖ ਆ। ਇਸ ਕਰਕੇ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਜੰਮੂ ਵੱਲ ਉਧਰ ਮੀਂਹ ਘੱਟ ਪੈਣ, ਬੱਦਲ ਨਾ ਫਟਣ, ਤਾਂ ਜੋ ਇੱਧਰ ਜੋ ਪਾਣੀ ਦਾ ਵਹਾਅ ਆ ਇੱਧਰ ਨੂੰ ਨਾ ਆਵੇ। ਇਹਨਾਂ ਦੋ ਸ਼ਬਦਾਂ ਨਾਲ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।